ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢੱਡਰੀਆਂ ਵਾਲਿਆਂ ਦੇ ਜਿਹੜੇ ਸੇਵਕ ਨੇ, ਉਹ ਜ਼ਿਆਦਾਤਰ ਮੈਨੂੰ ਫੋਨ ਕਰਦੇ ਆ ਤੇ ਫੋਨ ਕਰਕੇ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਭਾਈ ਸਾਹਿਬ ਜੀ, ਢੱਡਰੀਆਂ ਵਾਲਿਆਂ ਨੇ ਜਿਹੜਾ ਫੈਸਲਾ ਲਿਆ ਹੈ, ਉਹ ਸਹੀ ਹੈ ਜਾਂ ਗਲਤ ਹੈ? ਤੁਸੀਂ ਕਿਉਂ ਭਾਈ ਸਾਹਿਬ ਨੂੰ ਗਲਤ ਕਹਿੰਦੇ ਹੋ? ਤਕਰੀਬਨ ਜਿੰਨੇ ਕੁ ਫੋਨ ਆਏ ਨੇ ਨਾ, ਉਥੋਂ ਮੈਂ ਅੰਦਾਜ਼ਾ ਲਾਇਆ ਵੀ ਇਹ ਉਹਨਾਂ ਬੰਦਿਆਂ ਦੇ ਨੇ ਜਿਹੜੇ ਜਾ ਕੇ ਢੱਡਰੀਆਂ ਵਾਲਿਆਂ ਦੇ ਪੈਰਾਂ ਵਿੱਚ ਇੱਕ ਮਠਿਆਈ ਦਾ ਡੱਬਾ, 1000 ਰੁਪਈਆ ਤੇ ਕਹਿੰਦੇ ਨੇ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਇਹ ਉਹ ਲੋਕ ਨੇ। ਮੈਂ ਉਹਨਾਂ ਦੀਆਂ ਜਿਹੜੀਆਂ ਵਿਚਾਰਾਂ ਨੇ, ਉਹਨਾਂ ਦੇ ਨਾਲ ਬਹੁਤ ਹੱਦ ਤੱਕ ਸਹਿਮਤ ਹਾਂ, ਕੋਈ ਸ਼ੱਕ ਨਹੀਂ। ਹਰਨੇਕ ਸਿੰਘ ਨਿਊਜ਼ੀਲੈਂਡ ਤੋਂ ਬੋਲਦੇ ਨੇ, ਬਹੁਤ ਹੱਦ ਤੱਕ ਉਹਨਾਂ ਨਾਲ ਵੀ ਸਹਿਮਤ ਹਾਂ, ਕੋਈ ਸ਼ੱਕ ਹੈ ਨਹੀਂ ਇਹਦੇ ਵਿੱਚ। ਪਰ ਜਿਹੜਾ ਫੈਸਲਾ ਕੀਤਾ ਹੈ, ਮੈਂ ਉੱਥੇ ਟੱਚ ਕੀਤਾ ਹੈ ਕਿ ਉਹ ਗਲਤ ਨਹੀਂ, ਯਾਨੀ ਕਿ ਗਲਤ ਹੋਇਆ। ਹੁਣ ਮੈਂ ਅੱਜ ਗੱਲ ਕਰਨੀ ਹੈ ਵੀ ਇਹਦੇ ਪਿੱਛੇ ਮਕਸਦ ਕੀ ਹੈ। ਪਹਿਲਾਂ ਮੈਂ ਆਪਣੀ ਗੱਲ ਕਲੀਅਰ ਕਰ ਦਿੰਦਾ, ਫਿਰ ਕਈਆਂ ਦੇ ਸੱਪ ਲੜ ਸਕਦਾ ਹੈ, ਮਿਰਚਾਂ ਲੱਗ ਸਕਦੀਆਂ ਨੇ, ਇਹ ਪ੍ਰੋਬਲਮ ਹੈਗੀ ਆ ਕਈਆਂ ਨੂੰ। ਅੱਛਾ, ਮੇਰਾ ਚਿਹਰਾ ਤੁਸੀਂ ਪੜ੍ਹ ਲਿਆ ਕਰੋ ਵੀ ਅਸੀਂ ਇਦਾਂ ਹੀ ਖੁਸ਼ ਮਜਾਜ ਬੰਦੇ ਹਾਂ ਤੇ ਬਹੁਤੀ ਗੱਲਬਾਤ ਨਾ ਕਿਸੇ ਦੀ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਿੰਨੀ ਕੁ ਸਮਝ ਆਉਂਦੀ ਹੈ ਉਹਦੇ ਮੁਤਾਬਕ ਸੁਣਦੇ ਵੀ ਹਾਂ ਤੇ ਕਹਿਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਤੁਹਾਨੂੰ ਪਤਾ ਹੈ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਉਹਦੇ ਵਿੱਚ ਕਿੰਨਾ ਨਿਘਾਰ ਆਇਆ ਹੋਇਆ। ਜਿੱਥੇ ਭਾਈ ਸਾਹਿਬ ਜਾ ਕੇ ਬੈਠੇ ਨੇ, ਉਹ ਬਾਦਲਾਂ ਦੀ ਇੱਕ ਦੁਕਾਨ ਹੈ, ਅਕਾਲ ਤਖਤ ਨਹੀਂ ਹੈਗਾ ਉਹ। ਔਰ ਇਹ ਮੇਰੇ ਕਹਿਣ ਦੀ ਗੱਲ ਹੀ ਨਹੀਂ, ਇਹ ਤਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਆਪ ਹੀ ਕਹਿੰਦੇ ਰਹੇ ਨੇ, ਉਹ ਨਰੈਣੂ ਮਹੰਤਾਂ ਦਾ ਕਬਜ਼ਾ ਉੱਥੇ, ਉਹਨਾਂ ਦੀ ਜੁੱਤੀਆਂ ਵਿੱਚ ਮੈਂ ਨਹੀਂ ਬੈਠਣਾ, ਇਹ ਆਪ ਹੀ ਕਹਿੰਦੇ ਰਹੇ। ਔਰ ਜਿਨ੍ਹਾਂ ਨੇ ਜੁੱਤੀਆਂ ਵਿੱਚ ਬਹਾਇਆ, ਉਹਨਾਂ ਨੇ ਪੰਜਾਬ ਤੇ ਰਾਜ ਕੀਤਾ, ਪੰਜ ਵਾਰੀ ਮੁੱਖ ਮੰਤਰੀ ਬਣੇ ਨੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਦੇ ਪਾਪਾ ਜੀ।
ਸ਼ਾਇਦ ਭਾਪਾ ਕਹਿਣ ਨਾਲ ਸਮਝ ਆ ਜੇ। ਉਹਨਾਂ ਨੇ ਦੇਖਿਆ ਵੀ ਹੁਣ ਕਿੱਦਾਂ ਕੁਛ ਕਰੀਏ, ਵੀ ਜਿਹੜੀ ਇਹ ਕੁਰਸੀ ਹੈ, ਜਿਹੜੇ ਹਰੇ ਪੈਨ ਨਾਲ, ਗ੍ਰੀਨ ਪੈਨ ਨਾਲ ਸਾਈਨ ਕਰਕੇ ਕੁਝ ਖੱਟਿਆ ਜਾ ਸਕਦਾ, ਉਹ ਪੈਨ ਦੁਬਾਰਾ ਵਾਪਸ ਕਿੱਦਾਂ ਆਵੇ। ਫਿਰ ਸੋਚਿਆ ਵੀ ਪੰਜਾਬ ਦੇ ਵਿੱਚ ਭੇਡਾਂ ਦੇ ਵਾੜੇ ਬਹੁਤ ਹੈ। ਫਿਰ ਉਹਨੇ ਲੱਭਿਆ ਵੀ ਸਭ ਤੋਂ ਵੱਡਾ ਭੇਡਾਂ ਦਾ ਵਾੜਾ ਕਿਹਦਾ ਹੈ ਤੇ ਕਿਹੜੇ ਵਾੜੇ ਵਿੱਚ ਸਭ ਤੋਂ ਜ਼ਿਆਦਾ ਭੇਡਾਂ ਨੇ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇਹ ਜਿਹੜੀਆਂ ਗੱਲਾਂ ਨੇ ਨਾ ਸਾਡੇ ਤੇ ਇਨ ਬਿਨ ਢੁਕਦੀਆਂ ਨੇ। ਫਿਰ ਰਿਸਰਚ ਕੀਤੀ ਵੀ ਹਾਂ, ਜਿਹੜੇ ਪਰਮੇਸ਼ਰ ਦਵਾਰ ਵਾਲੇ ਢੱਡਰੀਆਂ ਵਾਲੇ ਨੇ, ਉਹਨਾਂ ਦਾ ਜਿਹੜਾ ਭੇਡਾਂ ਦਾ ਵਾੜਾ ਹੈ ਕਾਫੀ ਵੱਡਾ ਹੈ, ਕਿਉਂਕਿ ਮਾਲਵਾ ਜਿਹੜੀ ਯੂਨਿਟ ਹੈਗੀ ਹੈ ਤੇ ਸੀਟਾਂ ਵੀ ਕਾਫੀ ਨੇ ਇਹਦੇ ਵਿੱਚ। ਫਿਰ ਸੋਚਿਆ ਵੀ ਜਿਹੜਾ ਭੇਡਾਂ ਦਾ ਆਜੜੀ ਹੈ, ਉਹਦੇ ਨਾਲ ਗੱਲ ਕੌਣ ਕਰੂ? ਫਿਰ ਪਹਿਲਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਆਏ, ਕਿਉਂਕਿ ਭਾਈ ਸਾਹਿਬ ਥੋੜ੍ਹਾ ਬਹੁਤਾ ਮਿਸ਼ਨਰੀ ਜਾਂ ਅਪਗ੍ਰੇਡ ਜਿਹਨੂੰ ਕਹਿੰਦੇ ਨੇ, ਉਹ ਲਾਣੇ ਵਿੱਚੋਂ ਹੈਗੇ ਨੇ। ਫਿਰ ਸੋਚਿਆ ਵੀ ਹੁਣ ਜੇ ਕੋਈ ਗੱਲ ਕਰੂ ਤਾਂ ਕੁਲਦੀਪ ਸਿੰਘ ਗੜਗੱਜ ਕਰੂ। ਉਦਾਂ ਦੀ ਉਹਨੂੰ ਪੱਗ ਬੰਨ੍ਹਾਈ। ਪਹਿਲਾਂ ਪਹਿਲਾਂ ਪੱਗ ਸਿੰਪਲ ਬੰਨ੍ਹਦਾ ਸੀ ਉਹ, ਜਿਵੇਂ ਢੱਡਰੀਆਂ ਵਾਲੇ ਬੰਨ੍ਹਦੇ ਨੇ। ਫਿਰ ਇਦਾਂ ਦੀ ਪੱਗ ਬੰਨ੍ਹਣ ਲੱਗਿਆ, ਜਥੇਦਾਰ ਵੀ ਇਦਾਂ ਹੀ ਬੰਨ੍ਹਦਾ। ਫਿਰ ਸੈਟਿੰਗ ਹੁੰਦੀ ਹੈ। ਤੇ ਹੁਣ ਜਿਹੜੇ ਢੱਡਰੀਆਂ ਵਾਲਿਆਂ ਦੇ ਸੇਵਕ ਇਹ ਗੱਲਾਂ ਕਰਦੇ ਆ ਵੀ ਢੱਡਰੀਆਂ ਵਾਲਿਆਂ ਦਾ ਫੈਸਲਾ ਗਲਤ ਹੈ ਜਾਂ ਸਹੀ ਹੈ, ਤੇ ਉਹਨਾਂ ਦੇ ਹੁਣ ਇਹ ਗੱਲ ਟਿਕਾਣੇ ਤੇ ਲੱਗ ਗਈ ਹੋਣੀ ਹੈ ਵੀ ਜਿਹੜਾ ਢੱਡਰੀਆਂ ਵਾਲਿਆਂ ਨੂੰ ਅਕਾਲ ਤਖਤ ਤੇ ਬੇਨਤੀ ਕਰਕੇ ਕਹਿ ਲਈਏ, ਬੁਲਾਉਣਾ ਕਾਹਨੂੰ ਕਹਿਣਾ, ਵੀ ਬੇਨਤੀ ਕੀਤੀ, ਭਾਈ ਸਾਹਿਬ ਜੀ ਆ ਜਾਓ, ਤੁਹਾਡੇ ਬਿਨਾਂ ਪੂਰੀ ਨਹੀਂ ਪੈਣੀ, ਉਹ ਚਲੇ ਗਏ। ਹੁਣ ਜਿਨ੍ਹਾਂ ਨੇ ਜੁੱਤੀਆਂ ਵਿੱਚ ਬਹਾਇਆ, ਉਹ ਕੀ ਜਥੇਦਾਰਾਂ ਦੀ ਔਕਾਤ ਹੈ? ਸੁਖਬੀਰ ਬਾਦਲ ਦੀ ਸਾਰੀ ਗੇਮ ਹੈ ਇਹ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣੀ ਹੈ, ਫਿਰ 27 ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਆਉਣੀ ਹੈ। ਜਾਣੀ ਕਿ ਜਿੰਨੀਆਂ ਭੇਡਾਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਬਾੜੇ ਵਿੱਚ ਹੈਗੀਆਂ ਸੀ, ਤੇ ਉਹ ਸਾਰੀਆਂ ਭੇਡਾਂ ਦਾ ਸੌਦਾ ਕੀਤਾ ਗਿਆ। ਆਹ ਗੱਲਬਾਤ ਹੈ ਸਾਰੀ। ਇਹ ਗੱਲਾਂ ਸਿੰਪਲ ਜਿਹੀਆਂ ਕੀਤੀਆਂ ਨੇ, ਕੋਈ ਉਲਝਣ ਤਾਣੇ ਵਾਲੀ ਹੈ ਨਹੀਂ, ਕੋਈ ਮੈਂ ਬਹੁਤੀ ਇੰਗਲਿਸ਼ ਨਹੀਂ ਮੈਨੂੰ ਆਉਂਦੀ ਕੋਈ ਬੋਲੀ ਹੋਵੇ, ਕੋਈ ਬਹੁਤੀ ਫਿਲਾਸਫੀ ਨਹੀਂ ਘੋਟੀ, ਜਿਵੇਂ ਮਸਕੀਨ ਸਾਹਿਬ ਮਿਰਜ਼ਾ ਗਾਲਿਬ ਦੀ ਗੱਲ ਕਰਦੇ ਹੁੰਦੇ ਆ, ਜਿਵੇਂ ਇਹ ਹਰਨੇਕ ਸਿੰਘ ਨਿਊਜ਼ੀਲੈਂਡ ਵਾਲੇ ਕਵਿਤਾਵਾਂ ਪੜ੍ਹਾਉਂਦੇ ਹੁੰਦੇ ਨੇ ਉੱਥੇ ਜਾ ਕੇ। ਉਹ ਤਾਂ ਮੈਂ ਕੁਛ ਫਿਲਾਸਫੀ ਘੋਟੀ ਨਹੀਂ, ਮੈਂ ਤਾਂ ਸਿੰਪਲ ਜਿਹੀ ਗੱਲ ਕੀਤੀ ਵੀ ਆਹ ਸਾਰਾ ਕੁਛ ਬਾਦਲਾਂ ਵੱਲੋਂ ਕੀਤਾ ਗਿਆ ਭਾਈ।
ਇਹਦਾ ਨੁਕਸਾਨ ਜਿਹੜਾ ਹੋਣਾ ਹੈ, ਪਹਿਲਾਂ ਵੀ ਹੋਇਆ, ਹੁਣ ਵੀ ਹੋਣਾ। ਅੱਛਾ, ਜਿਹੜੇ ਫੋਨ ਕਰਨ ਵਾਲੇ ਸੱਜਣ ਮਿੱਤਰ ਨੂੰ ਬੇਨਤੀ ਆ ਵੀ ਸਾਡੀ ਨਿੱਜੀ ਤੌਰ ਤੇ ਕਿਸੇ ਨਾਲ ਦੁਸ਼ਮਣੀ, ਈਰਖਾ, ਜੈਲਸੀ ਕੋਈ ਨਹੀਂ ਹੈਗੀ। ਜਿੰਨੀਆਂ ਕੁ ਵਿਚਾਰਾਂ ਢੱਡਰੀਆਂ ਵਾਲੇ ਕਰਦੇ ਨੇ, ਹਰਨੇਕ ਸਿੰਘ ਕਰਦੇ ਆ, ਕਾਫੀ ਹੱਦ ਤੱਕ ਸਹਿਮਤ ਆ ਉਹਨਾਂ ਨਾਲ। ਇਹ ਕੋਈ ਜੈਲਸੀ ਦੇ ਤੌਰ ਤੇ ਨਹੀਂ ਮੈਂ ਗੱਲ ਕਰੀ ਜਾਂ ਕੋਈ ਨਿੱਜੀ ਦੁਸ਼ਮਣੀ ਨਹੀਂ ਕਿਸੇ ਨਾਲ ਹੈਗੀ, ਪਰ ਜਿਹੜੇ ਮੈਨੂੰ ਫੋਨ ਕਰਦੇ ਨੇ ਨਾ, ਉਹ ਢੱਡਰੀਆਂ ਵਾਲਿਆਂ ਨੂੰ ਵੀ ਕਹਿ ਸਕਦੇ ਨੇ ਵੀ ਭਾਈ ਸਾਹਿਬ ਜੀ ਫੈਸਲਾ ਗਲਤ ਕੀਤਾ। ਤੁਸੀਂ ਤਾਂ ਸ਼ਰੇਆਮ ਕਹੀ ਜਾਂਦੇ ਹੋ ਕਿ ਭਾਈ ਸਾਹਿਬ ਦੇ ਫੈਸਲੇ ਨੂੰ welcome ਕਰਦੇ ਹੋ, ਕਰੀ ਚੱਲੋ। ਸਿੱਧਾ ਕਹੋ ਵੀ ਬਾਦਲਾਂ ਦੇ ਫੈਸਲੇ ਨੂੰ welcome ਕਰਦੇ ਆ, ਸਿੱਧਾ ਕਹੋ। ਇਹ ਕਹੋ ਵੀ ਸਾਨੂੰ ਢੱਡਰੀਆਂ ਵਾਲਿਆਂ ਨੇ ਬਾਦਲਾਂ ਦੀਆਂ ਜੁੱਤੀਆਂ ਵਿੱਚ ਬਹਾਤਾ, ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪਾਵਾਂਗੇ, ਫਿਰ ਵਿਧਾਨ ਸਭਾ ਦੀਆਂ ਪਾਵਾਂਗੇ। ਗੱਲ ਆਹੀ ਹੈ। ਹੁਣ ਇਹ ਜਦੋਂ ਤੁਸੀਂ ਵੀਡੀਓ ਸੁਣਨੀ ਹੈ, ਇਹਦੇ ਵਿੱਚ ਮੈਨੂੰ ਗਾਲਾਂ ਕੱਢਿਓ, ਹਰਾਮਖੋਰ ਕਿਹੋ, ਜੋ ਮਰਜ਼ੀ ਕਹਿਣਾ ਕਿਹੋ, ਮੈਂ ਜੋ ਹੈਗਾ ਉਹ ਹੈਗਾ। ਅਸੀਂ ਕਿਸੇ ਦੇ ਕਹਿਣ ਨਾਲ ਚੇਂਜ ਹੋਣਾ ਨਹੀਂ। ਤੇ ਪਰ ਇੱਕ ਗੱਲ ਪ੍ਰਣ ਕਰਦਾ ਤੁਹਾਡੇ ਨਾਲ ਵੀ ਜੇ ਅਕਾਲ ਤਖਤ ਵਾਲੇ ਮੈਨੂੰ ਕਹਿਣ ਵੀ ਮਾਫੀ ਮੰਗ, ਤੂੰ ਦੋਸ਼ੀ ਐ, ਤੈਨੂੰ ਛੇਕ ਦਿਆਂਗੇ, ਮੇਰੇ ਪੈਰ ਦੀ ਜੁੱਤੀ ਵੀ ਬਹੁਤ ਵੱਡੀ ਔਕਾਤ ਰੱਖਦੀ ਹੈ ਇਹਨਾਂ ਕਤੀੜਾਂ ਦੇ ਨਾਲੋਂ ਜਿਨ੍ਹਾਂ ਨੇ ਢੱਡਰੀਆਂ ਵਾਲਿਆਂ ਨੂੰ ਬੁਲਾਇਆ। ਉਂਗਲ ਨਹੀਂ ਕਰ ਸਕਦੇ ਜਥੇਦਾਰ ਤਖਤਾਂ ਦੇ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ, ਸ਼੍ਰੋਮਣੀ ਕਮੇਟੀ ਵਾਲੇ। ਭਾਵੇਂ ਨਾ ਵੱਡੇ ਬਾਦਲ ਪ੍ਰਕਾਸ਼ ਨੂੰ, ਪ੍ਰਕਾਸ਼ ਚਾਂਦੀ ਹੈ ਵੈਸੇ, ਭਾਵੇਂ ਤੁਸੀਂ ਸਿਵਿਆਂ ਚ ਉਹਨੂੰ ਦੁਬਾਰਾ ਬੁਲਾ ਲਓ, ਭਾਵੇਂ ਦੁਬਾਰਾ ਆਵਾਜ਼ ਮਾਰ ਲਓ ਵੀ ਆ ਜਾ ਬਾਪੂ, ਤੇਰੀ ਲੋੜ ਹੈ, ਜਿਹਨੂੰ ਮਰਜ਼ੀ ਬੁਲਾ ਲਓ। ਇਹ ਬਕਵਾਸ ਨਹੀਂ ਹੈਗਾ। ਇਹ ਜੋ ਮੈਂ ਕਿਹਾ ਨਾ, ਇਹ ਸਾਡੀਆਂ ਕਰਤੂਤਾਂ ਨੇ ਜੀ, ਜਿਹੜੀਆਂ ਅਸੀਂ ਕੀਤੀਆਂ ਨੇ। ਬੜਾ ਜ਼ੋਰ ਲੱਗਿਆ ਸੀ, ਉਹ ਬੂਟਾ ਸਿੰਘ ਕੂਹਲੀ ਵਰਗੇ ਤੇ ਹਰਨੇਕ ਸਿੰਘ ਵਰਗੇ, ਆ ਦੋ ਚਾਰ ਹੋਰ ਸੀ ਭੇਡਾਂ ਇਹਨਾਂ ਦੀਆਂ, ਇਹ ਵੀ ਟਕਸਾਲੀਆਂ ਕੋਲੇ ਗਿਆ ਸਮਝ ਲਓ। ਕੌਣ ਗਿਆ ਜੀ ਹੁਣ? ਬੂਟਾ ਸਿੰਘ ਗਿਆ। ਬੂਟਾ ਸਿੰਘ ਤਾਂ ਆਪਣੇ ਪਿਓ ਦਾ, ਆਪਣੇ ਘਰ ਬੈਠਾ, ਤੁਹਾਡਾ ਢੱਡਰੀਆਂ ਵਾਲਾ ਗਿਆ, ਜਿਹੜਾ ਕਹਿੰਦਾ ਸੀ ਹਾਂਜੀ ਸੱਤ ਵਚਨ, ਗਲਤੀ ਹੋਈ ਹੈ। ਕਿਹੜੀ ਗਲਤੀ ਹੋਈ ਹੈ ਦੱਸਿਆ ਹੈ ਨਹੀਂ। ਇਦਾਂ ਹੀ ਅਗਲਿਆਂ ਨੇ ਬਾਦਲਾਂ ਤੋਂ ਕਹਾਇਆ ਸੀ। ਤੁਸੀਂ ਮੰਨਦੇ ਹੋ? ਇਹ ਕਿਹਨੇ ਕਿਹਾ ਸੀ? ਇਹ ਕਿਹਾ ਸੀ ਨੀਟੇ ਨੇ, ਸ਼ਟਰਾਂ ਵਾਲੇ ਨੇ, ਜਿਹੜਾ ਕਹਿੰਦਾ ਸੀ ਘਰ ਸਾਲੀ ਦੇ ਫਿਰਦਾ ਜੀਜਾ, ਠਰਕ ਭੋਰਦਾ ਫਿਰਦਾ ਜੀਜਾ, ਇਹ ਉਹਨੇ ਕਹਾਇਆ ਸੀ। ਤੇ ਉਧਰ ਸੁਖਬੀਰ ਪਹਿਲਾਂ ਬਾਂਹ ਆਹ ਟੁੱਟੀ ਸੀ, ਫਿਰ ਆਹ ਦਿਖਾਤੀ, ਉਹ ਵੀ ਏਦਾਂ ਖੜ ਗਿਆ, ਹਾਂਜੀ ਕਬੂਲ ਹੈ।
ਮੈਂ ਬੇਅਦਬੀ ਵੀ ਕਰਵਾਈ ਹੈ, ਮੈਂ ਗੋਲੀ ਵੀ ਚਲਵਾਈ ਹੈ, ਮੇਰਾ ਸਾਲਾ ਨਸ਼ੇ ਵੀ ਵੇਚਦਾ ਸੀ, ਚਿੱਟਾ ਵੇਚਦਾ ਸੀ, ਸਾਰਾ ਕੁਝ ਮੰਨ ਗਿਆ ਉੱਥੇ ਉਹ। ਪਰ ਢੱਡਰੀਆਂ ਵਾਲੇ ਨੇ ਨਹੀਂ ਦੱਸਿਆ ਵੀ ਮੈਂ ਕਾਹਦੀ ਮਾਫੀ ਮੰਗਦਾ, ਇਹ ਦੱਸਿਆ ਨਹੀਂ। ਇਹ ਦੱਸੋ ਹੁਣ ਵੀ ਢੱਡਰੀਆਂ ਵਾਲੇ ਨੇ ਮਾਫੀ ਕਾਹਦੀ ਮੰਗੀ ਹੈ, ਇਹ ਪੁੱਛ ਲਿਓ ਹੁਣ। ਪਰ ਮੈਂ ਜਿਹੜੇ ਮੈਨੂੰ ਫੋਨ ਕਰਦੇ ਨੂੰ ਦੱਸਦਾ ਵੀ ਢੱਡਰੀਆਂ ਵਾਲਿਆਂ ਨੇ ਆਪਣੇ ਵਾੜੇ ਦੀਆਂ ਸਾਰੀਆਂ ਭੇਡਾਂ ਨੂੰ ਬਾਦਲਾਂ ਦੀਆਂ ਜੁੱਤੀਆਂ ਵਿੱਚ ਬਹਾਤਾ। ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਵਿੱਚ ਵੀ ਥੋੜ੍ਹਾ ਜਿਹਾ ਟਾਈਮ ਹੈਗਾ, ਉੱਨ ਵਧਾ ਲਿਓ, ਨਹਾ ਨੂਹ ਲਿਆ ਕਰੋ, ਤੇਲ ਲਾ ਲਿਆ ਕਰੋ ਚੰਗੀ ਤਰ੍ਹਾਂ, ਫਿਰ ਥੋੜ੍ਹੀ ਜ਼ਿਆਦਾ ਲਹਿ ਜੂਗੀ, ਕੀਮਤ ਜ਼ਿਆਦਾ ਹੁੰਦੀ ਹੈ ਨਾ ਉਹਨਾਂ ਦੀ। ਤੇ ਦੁਬਾਰਾ ਸਾਲ ਦੇ ਬਾਅਦ ਦੁਬਾਰਾ ਆਈ ਜਾਣੀ ਹੈ 27 ਦੇ ਵਿੱਚ। ਮਾਫ ਕਰਿਓ ਜੇ ਉੱਚਾ ਨੀਵਾਂ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।